ਹਾਂਜੀ ਬਾਈ, ਆਪਾਂ ਵੀ ਨਾ ਪਨੀਰੀ ਦਾ ਬੀਜ ਛਿੜਕਤਾ ਇੱਕ ਸੌ ਇਕੱਤੀ ਦਾ, ਤੇ ਹਰੀ ਵੀ ਹੋਈ ਬਾਬੇ ਦੀ ਕਿਰਪਾ ਨਾਲ ਵਧੀਆ। ਆ ਵੀ ਆਪਾਂ ਇੱਕ ਸੌ ਇਕੱਤੀ ਛਿੜਕੀ ਹੈ। ਤੇ ਇੱਕ ਨਾ ਮੇਰਾ ਵੀਰ ਭਾਈ ਸਾਰੇ ਦੱਸਿਓ ਯਾਰ ਕਮੈਂਟ ਕਰਕੇ ਵੀਰ ਬਣ ਕੇ ਵੀ ਤੁਸੀਂ ਕਿਹੜਾ ਬੀਜ ਬੀਜਿਆ। ਤੇ ਮੇਰੀ ਜਿੰਨੇ ਕੁ ਲੋਕਾਂ ਨਾਲ ਨਾ ਯਾਰ ਹੋਰ ਜਿਵੇਂ ਸੰਗਰੂਰ ਜ਼ਿਲ੍ਹੇ ਸੰਪਰਕ ਹੋਇਆ ਤਾਂ ਉਹ ਲੋਕਾਂ ਦਾ ਨਾ ਪਟਿਆਲਾ ਜ਼ਿਲ੍ਹਾ ਹੋ ਗਿਆ, ਯਾਨੀ ਕਿ ਉਹ ਲੋਕਾਂ ਨੇ ਤਾਂ ਬਈ ਚੁਤਾਲੀ ਛਿੜਕੀ ਆ, ਪੂਸਾ ਚੁਤਾਲੀ, ਜਿਹੜੀ ਸਰਕਾਰ ਨੇ ਬੈਨ ਕੀਤੀ ਆ। ਤੇ ਜੇ ਅਗਲੇ ਨੂੰ ਕਹਿ ਦੇਣਾ ਨਾ ਵੀ ਯਾਰ ਸਰਕਾਰ ਨੇ ਬੈਨ ਕੀਤੀ ਹੈ, ਤਾਂ ਅਗਲਾ ਪਤਾ ਕੀ ਸੋਚਦਾ? ਅਗਲਾ ਕਹਿੰਦਾ ਯਾਰ ਕੋਈ ਗੱਲ ਨਹੀਂ, ਆਪੇ ਚੱਕਣਗੇ, ਸਰਕਾਰ ਦੀ ਮਜਬੂਰੀ ਬਣ ਚੁਕਾਉਣੀ, ਨਹੀਂ ਤਾਂ ਫਿਰ ਕਿਸਾਨ ਯੂਨੀਅਨ ਵਾਲੇ ਹੈਗੇ ਨੇ। ਤੇ ਬਈ ਆਪਾਂ ਸੁੱਖ ਥੋੜੀ ਸੁੱਖੀ ਯਾਰ ਵੀ ਆਏ ਵਾਰੀ ਸਰਕਾਰ ਦੇ ਉਲਟ ਹੀ ਚੱਲਣਾ, ਕਿਉਂਕਿ ਦੇਖੋ ਆਪਾਂ ਉੱਥੇ ਸਰਕਾਰ ਨੂੰ ਗਲਤ ਕਹਿ ਸਕਦੇ ਹਾਂ ਹਨਾ, ਜੇ ਸਰਕਾਰ ਮੌਕੇ ਤੇ ਆਪਾਂ ਨੂੰ ਪਨੀਰੀ ਬੀਜਣ ਤੋਂ ਬਾਅਦ ਜਾਂ ਸੱਤਵੇਂ ਜਾਂ ਅੱਠਵੇਂ ਮਹੀਨੇ 'ਚ ਬੈਨ ਕਰਦੀ। ਪਿਛਲੇ ਸਾਲ ਸਰਕਾਰ ਨੇ ਬੈਨ ਕੀਤਾ, ਉਹਨਾਂ ਨੇ ਫਿਰ ਵੀ ਚੁਕਵਾਤਾ। ਪਿਛਲੇ ਵਾਰੀ ਸਰਕਾਰ ਨੇ, ਸੀਐਮ ਸਾਹਿਬ ਨੇ ਬੋਲਤਾ ਸੀ ਵੀ ਭਾਈ ਇਹ ਬੰਦ ਹੈ। ਇਸ ਵਾਰ ਪਹਿਲਾਂ ਲੈਟਰ ਜਾਰੀ ਹੋ ਗਿਆ ਸੀ, ਸ਼ੈਲਰਾਂ ਨੇ ਵੀ ਲੈਟਰ ਜਾਰੀ ਕਰਤਾ। ਤੇ ਲੋਕ ਯਾਰ ਆਪਣੇ ਪਤਾ ਨਹੀਂ ਪੰਜਾਬ ਨੂੰ ਕੋਈ ਵਸੇਬ ਕੀ ਹੈ ਵੀ ਆਪਾਂ ਉਲਟੀ ਚੱਲਣਾ ਹੁੰਦਾ ਹਰ ਇੱਕ ਕੰਮ 'ਚ। ਆ ਉਹ ਕਹਿੰਦਾ ਵੀ ਇੱਕ ਸੌ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਬੀਜੋ। ਆਪਣੇ ਲੋਕ ਕਹਿੰਦੇ ਇੱਕ ਸੌ ਛੱਬੀ ਤਾਂ ਕਿਸੇ ਨੇ ਚੱਕਣੀ ਨਹੀਂ ਹੈ, ਊਸ਼ਾ ਚੁਤਾਲੀ ਚੱਕਣਗੇ। ਬਈ ਜਦੋਂ ਉਹ ਊਸ਼ਾ ਚੁਤਾਲੀ ਬੰਦ ਹੀ ਕਰੀ ਜਾਂਦਾ, ਬੈਨ ਕਰੀ ਜਾਂਦਾ, ਨਾ ਖਰੀਦੀ ਯਾਰ ਆਪਦੀ ਫਸਲ ਚਾਰ ਮਹੀਨੇ ਪੰਜ ਮਹੀਨੇ ਸਾਂਭ ਕੇ ਤੁਸੀਂ ਤੁਸੀਂ ਵਿੱਚ ਹੀ ਪਨੀਰੀ ਦਾ ਟਾਈਮ ਲਾ ਕੇ ਡੇਢ ਸੌ, ਇੱਕ ਸੌ ਸੱਠ ਪੈਂਹਠ ਦਿਨ ਲੈਂਦੀ ਆ। ਫਿਰ ਬਈ ਇੰਨੇ ਦਿਨਾਂ ਦੀ ਪਨੀਰੀ ਲਾ ਕੇ ਸਾਰਾ ਕੁਛ ਖੇਚਲਾ ਕਰਕੇ ਫਿਰ ਯਾਰ ਮੰਡੀਆਂ 'ਚ ਰੋਲ ਕੇ ਵੇਚਣ ਦਾ ਕੋਈ ਦਮ ਥੋੜ੍ਹਾ ਹੈ। ਪਹਿਲਾਂ ਹੀ ਬਈ ਜਿਹੜੀਆਂ ਵੈਰਾਈਟੀਆਂ ਸਰਕਾਰ ਅਲਾਉ ਕਰ ਰਹੀ ਹੈ ਉਹ ਬੀਜ ਲਓ ਯਾਰ। ਇਸ ਲਈ ਵੀਰ ਬਣ ਕੇ ਨਾ ਕਿਸਾਨ ਯੂਨੀਅਨ ਨੂੰ ਵੀ ਬੜਾ ਬਦਨਾਮ ਕਰੀ ਨਾ ਆਪਾਂ ਆਪ ਹੀ ਲੋਕ। ਜਦੋਂ ਹੁਣ ਆਪਾਂ ਇਸ ਚੀਜ਼ ਦੇ ਮਗਰ ਹੀ ਪੈ ਗਏ ਵੀ ਯਾਰ ਆਪਾਂ ਸਰਕਾਰ ਦੇ ਉਲਟ ਹੀ ਚੱਲਣਾ, ਕਿਸਾਨ ਯੂਨੀਅਨ ਵੀ ਆਪਣੀ ਸਪੋਰਟ ਕਰੂ, ਫਿਰ ਲੋਕਾਂ 'ਚ ਕਿਸਾਨ ਯੂਨੀਅਨ ਦੀਆਂ ਇਮੇਜਾਂ ਡਾਊਨ ਹੁੰਦੀਆਂ। ਇਸ ਕਰਕੇ ਵੀਰੇ ਸਹੀ ਕੰਮ ਕਰੋ ਯਾਰ। ਜਿਹੜਾ ਹੁਣ ਦੇਖ ਅਸੀਂ ਵੀ ਤਾਂ ਲਾਈ ਇੱਕ ਸੌ ਇਕੱਤੀ, ਸਾਡੇ ਪਿਛਲੇ ਵਾਰੀ ਵੀ ਬਹੁਤ ਸੋਹਣਾ ਝਾੜ ਸੀਗਾ। ਅਸੀਂ ਦੋ ਕਿੱਲੇ ਦਾ ਆਹ ਜਿਹੜਾ ਮੂੰਗੀ ਵਾਲੇ ਆਹ ਲਾਏ ਸੀਗੇ ਨਾਲ ਹੀ, ਤੇ ਨੌ ਕਿੱਲੇ ਆਪਣੇ ਉਹ ਗੁਆਂਢੀ ਨੇ ਲਾਏ ਸੀਗੇ। ਬਾਕੀ ਹੋਰ ਵੀ ਬਥੇਰੇ ਵੀਰ ਭਾਈਆਂ ਨੇ ਲਾਏ ਸੀ, ਉਹਨਾਂ ਨਾਲ ਸੰਪਰਕ ਹੋਇਆ, ਸਾਰਿਆਂ ਦੇ ਬਾਈ ਪਚਾਨਵੇਂ, ਸਤਾਨਵੇਂ, ਸੌ ਸੌ ਮਣ ਤੱਕ ਵੀ ਝਾੜ ਨਿਕਲਿਆ। ਸਾਡੇ ਆਪ ਦੇ ਇੱਕ ਸੌ ਤਿੰਨ ਮਣ ਕਿੱਲੇ ਦੀ ਨਿਕਲੀ ਸੀ ਬਈ ਆਹ ਵਾਹਣ 'ਚ, ਦੋ ਕਿੱਲਿਆਂ 'ਚ ਦੋ ਸੌ ਛੇ ਮਣ ਹੋਈ ਸੀ, ਖਾਲੀ ਭਰੀ ਕੰਡਾ ਕਰਕੇ ਆਏ ਸੀਗੇ। ਤੇ ਨਾਲੇ ਸਿੱਧੀ ਸ਼ੈਲਰਾਂ 'ਚ ਵੀ ਤੁਲਦੀ ਆ ਵੀਰੇ। ਇੱਕ ਨਾ ਬਈ ਇੱਕ ਸੌ ਇਕੱਤੀ ਤੇ ਇੱਕ ਸੌ ਗਿਆਰਾਂ, ਪੀ ਆਰ ਇੱਕ ਸੌ ਗਿਆਰਾਂ 'ਚ ਦਸ ਦਿਨਾਂ ਦਾ ਫਰਕ ਹੈ। ਪੀ ਆਰ ਇੱਕ ਸੌ ਗਿਆਰਾਂ ਤਾਂ ਹੈਗੀ ਆ ਪਚਾਨਵੇਂ ਤੋਂ ਸਤਾਨਵੇਂ ਕੁ ਦਿਨ, ਤੇ ਜਿਹੜੀ ਇੱਕ ਸੌ ਇਕੱਤੀ ਹੈ ਇਹ ਲੈਂਦੀ ਹੈ ਇੱਕ ਸੌ ਪੰਜ ਤੋਂ ਇੱਕ ਸੌ ਸੱਤ ਦਿਨ। ਤੇ ਫਿਰ ਆਪਾਂ ਛੋਟੇ ਦਿਨਾਂ ਵਾਲੀ ਵੈਰਾਈਟੀ ਲਾਇਆ ਕਰੀਏ ਵੀਰ। ਇੱਕ ਸੌ ਗਿਆਰਾਂ ਦਾ ਵੀ ਨਾ ਝਾੜ ਬਹੁਤ ਵਧੀਆ। ਇੱਕ ਸੌ ਗਿਆਰਾਂ ਦਾ ਵੀ ਝਾੜ ਪਿਛਲੇ ਵਾਰੀ ਸਾਡੇ ਆਮ ਹੀ ਨੱਬੇ ਬਾਨਵੇਂ, ਨੱਬੇ ਬਾਨਵੇਂ ਮਣ ਨਿਕਲਿਆ ਲੋਕਾਂ ਦੇ। ਕੁਛ ਚਲੋ ਮੌਸਮ ਵੀ ਸਹੀ ਸੀ ਆਮ ਵੀ ਯਾਰ, ਬਾਕੀ ਪਚਾਸੀ ਤੋਂ ਬਿਆਸੀ ਤੋਂ ਮਰਿਆ ਨਹੀਂ ਕਦੇ ਵੀ। ਤੇ ਸਪਰੇਅ ਇੱਕ ਅੱਧੀ ਕਰਦੇ ਹਾਂ ਜੇ ਅਸੀਂ ਕਰਦੇ ਹਾਂ ਬਸ। ਅਗਰ ਆਹ ਗੱਲ ਨਾ ਯਾਰ ਕਰਿਆ ਕਰੋ ਵੀ ਸਰਕਾਰਾਂ ਦੇ ਉਲਟ ਚੱਲਣ ਦੀ ਆਪਾਂ ਸਹੁੰ ਹੀ ਖਾ ਲਈ। ਵੀਰ ਬਣ ਕੇ ਸਹੀ ਜਿਹੜੀਆਂ ਵੈਰਾਈਟੀਆਂ ਉਹ ਕਹਿ ਰਹੇ ਹੋ ਲਾ ਲਓ ਯਾਰ, ਨਾਲੇ ਪਾਣੀ ਦੀ ਬਚਤ ਆ ਬਈ। ਆਪਾਂ ਆਪ ਹੀ ਤਾਂ ਕਹਿੰਦੇ ਆ ਵੀ ਪਾਣੀ ਧਰਤੀ ਚੋਂ ਖਤਮ ਹੋ ਜਾਂਦਾ, ਧਰਤੀ ਚੋਂ ਖਤਮ ਹੋ ਜਾਂਦਾ, ਫਿਰ ਆਪਾਂ ਆਪ ਹੀ ਪੁੱਠੇ ਚੱਲੀ ਜਾਂਦੇ ਯਾਰ। ਇਸ ਕਰਕੇ ਥੋੜ੍ਹੇ ਦਿਨਾਂ ਵਾਲੀ ਵੈਰਾਈਟੀ ਲਾ ਲਓ ਬਾਈ ਯਾਰ, ਨਾਲੇ ਤਾਂ ਖੇਚਲਾ ਘੱਟ ਜਿਹੇ ਜਿਹਾ ਪਤਾ ਕੀ ਝਾੜ ਦਾ ਤਾਂ ਕੋਈ ਫਰਕ ਪੈਂਦਾ ਨਹੀਂ ਹੈ। ਸਾਡੇ ਡੇਢ ਕੁ ਨੰਬਰ ਪਾਣੀ ਆ, ਡੇਢ ਨੰਬਰ ਪਾਣੀ 'ਚ ਵੀ ਹੋਈ ਜਾਂਦਾ ਤੇ ਬਰਾਬਰੀ ਭਿੜੀ ਜਾਂਦਾ। ਉਹੋ ਜਿਹਾ ਖਰਚਾ ਬਹੁਤ ਘੱਟ ਆ ਬਾਈ, ਇੱਕ ਸਪਰੇਅ ਨਾਲ ਪੱਕ ਜਾਂਦਾ। ਉਹਦੇ ਤਿੰਨ ਤਿੰਨ ਚਾਰ ਚਾਰ ਸਪਰੇਅ ਕਰਦੇ ਹੋ, ਫਾਇਦਾ ਕੀ ਫਿਰ ਐਵੇਂ? ਇਸ ਲਈ ਵੀਰ ਬਣ ਕੇ ਜਿਹੜੀਆਂ ਕੁਝ ਸਰਕਾਰਾਂ ਕਹਿੰਦੀਆਂ ਨਾ, ਸਰਕਾਰਾਂ ਨਾਲ ਮਿਲ ਕੇ ਚੱਲੀਏ ਯਾਰ, ਵਧੀਆ ਚੀਜ਼ ਹੈ।